ਜ਼ਿੰਦਗੀ ਇੱਕ ਸਿੱਖਣ ਦਾ ਨਾਮ ਹੈ। ਸੋ ਜ਼ਿੰਦਗੀ ਦੇ ਹਰ ਇੱਕ ਸਟੈਪ ਤੇ, ਹਰ ਇੱਕ ਮੂਵਮੈਂਟ ਤੇ ਅਸੀਂ ਕੁਛ ਨਾ ਕੁਛ ਸਿੱਖਦੇ ਜ਼ਰੂਰ ਹਾਂ। ਜਦੋਂ ਸਾਡੇ ਮਨ ਦੇ ਵਿੱਚ ਕੁਛ ਸਿੱਖਣ ਦੀ ਚਾਹ ਹੁੰਦੀ ਹੈ, ਉੱਥੇ ਤੱਕ ਪਹੁੰਚਿਆ ਜ਼ਰੂਰ ਜਾਂਦਾ ਹੈ, ਪਰ ਲੋੜ ਹੈ ਇੱਕ ਉਸ ਬਾਰੇ ਜਾਣਨ ਦੀ। ਸੋ ਇਸ ਦੀ ਐਗਜ਼ਾਮਪਲ ਲੈ ਕੇ ਜੋ ਮੇਰੇ ਅੱਜ ਪਿਆਰੇ ਜਿਹੇ ਗੈਸਟ ਆਏ ਹੋਏ ਨੇ, ਰਛਪਾਲ ਕੌਰ ਜੀ। ਸੋ ਮੈਂ ਇਹਨਾਂ ਦੀ ਜਿੰਨੇ ਜ਼ਿਆਦਾ ਪ੍ਰਸ਼ੰਸਾ ਕਰਾਂ, ਮੈਂ ਕਹਿੰਦੀ ਉਹ ਘੱਟ ਹੀ ਹੋਊਗੀ। ਸੋ ਮੈਂ ਬਹੁਤ ਜ਼ਿਆਦਾ ਪ੍ਰਾਊਡ ਫੀਲ ਕਰ ਰਹੀ ਹਾਂ ਕਿ ਇਹ ਆਪਣੀ ਕਮਿਊਨਿਟੀ ਦੇ ਮੈਂਬਰ ਨੇ, ਸੋ ਇਸ ਬਿਜ਼ਨਸ ਨੂੰ ਬਹੁਤ ਸਕਸੈਸਫੁਲੀ ਰਨ ਕਰ ਰਹੇ ਨੇ। ਸੋ ਇਹ ਇਸ ਬਿਜ਼ਨਸ ਦੇ ਕੋਚ ਵੀ ਨੇ। ਸੋ ਬਹੁਤਾ ਟਾਈਮ ਨਾ ਲੈਂਦੇ ਹੋਏ ਮੈਂ ਆਪਣੇ ਪਿਆਰੇ ਜਿਹੇ ਗੈਸਟ ਦਾ ਪਹਿਲਾਂ ਤਾਂ welcome ਕਰਦੀ ਹਾਂ ਤੇ ਸਤਿ ਸ੍ਰੀ ਅਕਾਲ ਕਹਿੰਦੀ ਹਾਂ। ਸੋ ਸਤਿ ਸ੍ਰੀ ਅਕਾਲ ਰਛਪਾਲ ਕੌਰ ਜੀ।
ਸਤਿ ਸ਼੍ਰੀ ਅਕਾਲ ਰਾਜਵੀਰ ਤੇ ਸਤਿ ਸ਼੍ਰੀ ਅਕਾਲ ਮੇਰੇ ਸੁਣਨ ਵਾਲੇ ਸਾਰੇ ਭੈਣ ਭਰਾਵਾਂ ਨੂੰ। ਧੰਨਵਾਦ ਰਾਜਵੀਰ ਕਿ ਤੁਸੀਂ ਮੈਨੂੰ ਆਪਣੇ ਪੇਜ ਤੇ ਇਨਵਾਈਟ ਕੀਤਾ ਤੇ ਆਪਣਾ ਥੋੜਾ ਗੱਲਬਾਤ ਅਸੀਂ ਕਰਾਂਗੇ ਬਿਜ਼ਨਸ ਬਾਰੇ, ਤੇ thank you so ਮੱਚ ਕਿ ਤੁਸੀਂ ਮੈਨੂੰ ਇਨਵਾਈਟ ਕੀਤਾ ਅੱਜ।
Thank you, ਤੁਸੀਂ ਮੈਨੂੰ ਟਾਈਮ ਦਿੱਤਾ। ਮੇਰੇ ਆਡੀਅੰਸ ਨੂੰ ਮੈਂ ਕਹਿੰਦੀ ਹਾਂ ਸਿੱਖਣ ਦਾ ਮੌਕਾ ਹੀ ਮਿਲੂਗਾ। ਜਿਹੜੀਆਂ ਸਾਡੇ ਵਰਗੀਆਂ ਭੈਣਾਂ ਸੋਚਦੀਆਂ ਹਨ, ਬਹੁਤ ਕੁਐਸਚਨ ਹਨ, ਸ਼ਾਇਦ ਉਹ ਕੁਐਸਚਨ ਇੱਕ ਟਾਈਮ ਮੇਰੇ ਵੀ ਸੀ, ਤੁਹਾਡੇ ਵੀ ਹੋਣਗੇ ਤੇ ਹੋਰ ਬਹੁਤ ਜਾਣੀਆਂ ਭੈਣਾਂ ਜਿਹੜੀਆਂ ਸਾਡੇ ਨਾਲ ਜੁੜੀਆਂ ਹਨ ਉਹਨਾਂ ਦੇ ਵੀ ਸੀ। ਸੋ ਬਹੁਤਾ ਟਾਈਮ ਨਾ ਲੈਂਦੇ ਹੋਏ ਮੈਂ ਪਹਿਲਾ ਕੁਐਸਚਨ ਤੁਹਾਨੂੰ ਜ਼ਰੂਰ ਪੁੱਛਦੀ ਹਾਂ ਕਿ ਜਿੱਦਾਂ ਕਿ ਅਸੀਂ ਬਿਜ਼ਨਸ ਕਰਨਾ ਚਾਹੁੰਦੇ ਹਾਂ, ਇੱਕ ਮਨ ਵਿੱਚ ਡਰ ਹੁੰਦਾ ਹੈ ਕਿ digital business means digital tool, so everything phone ਤੇ, ਕੰਪਿਊਟਰ ਤੇ, ਅਸੀਂ ਕਿੱਦਾਂ ਕਰ ਸਕਦੇ ਹਾਂ? ਸਾਨੂੰ ਤਾਂ ਕੁਛ ਨਹੀਂ ਆਉਂਦਾ, ਅਸੀਂ ਤਾਂ ਘਰ ਬੈਠੇ ਹਾਂ, ਕੰਮ ਤੇ, ਕੰਮ ਤੋਂ ਘਰ, ਅਸੀਂ ਕਿੱਦਾਂ ਕਰ ਸਕਦੇ ਹਾਂ? ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਹਾਂਜੀ ਰਾਜਵੀਰ, ਸਭ ਤੋਂ ਪਹਿਲਾਂ ਤੇ ਮੈਂ ਇਹ ਦੱਸਣਾ ਚਾਹੁੰਦੀ ਆ ਵੀ ਜਿਹੜਾ ਇਹ ਡਿਜ਼ੀਟਲ ਬਿਜ਼ਨਸ ਆ, ਇਹ ਵਰਦਾਨ ਆ ਇੱਕ ਸਾਡੇ ਲਈ। ਮਤਲਬ ਲਾਈਫ ਟਾਈਮ ਅਸੀਂ ਜਿਵੇਂ ਬਾਹਰ ਕੰਮ ਕਰਦੇ ਆ, ਸਭ ਨੂੰ ਪਤਾ ਹੈ ਲਾਈਫ ਕਿੰਨੀ ਔਖੀ ਹੈ, ਕੰਮ ਤੋਂ ਬਿਨਾਂ ਨਹੀਂ ਨਿਕਲਦੀ, ਹਨਾ? ਤੇ ਕੰਮ ਕਰਨ ਲਈ ਸਾਨੂੰ ਦੌੜ ਭੱਜ ਕਰਨੀ ਪੈਂਦੀ ਆ। ਤਾਂ ਉੱਥੇ ਇੱਕ ਨਾਮ ਆਉਂਦਾ ਡਿਜ਼ੀਟਲ ਬਿਜ਼ਨਸ ਦਾ, ਕਿਉਂਕਿ ਹਰ ਪਾਸੇ ਅੱਜਕੱਲ੍ਹ ਡਿਜ਼ੀਟਲ ਬਿਜ਼ਨਸ ਦੀ ਹੀ ਚਰਚਾ ਹੁੰਦੀ ਆ। ਲੋਕ ਬਹੁਤ ਜਲਦੀ ਡਰ ਜਾਂਦੇ ਨੇ ਵੀ ਡਿਜ਼ੀਟਲ ਵਰਡ ਸੁਣ ਕੇ ਵੀ ਇਹ ਕੀ ਹੋਊਗਾ, ਇਹ ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਤਾਂ ਮੈਂ ਦੱਸਣਾ ਚਾਹੂੰਗੀ ਕਿ ਜਿਹੜਾ ਡਿਜ਼ੀਟਲ ਦਾ ਮਤਲਬ ਹੈਗਾ ਸਾਡਾ ਡਿਵਾਈਸ, ਸਾਡੇ ਫੋਨ, ਜਿਹੜੇ ਜਿੱਦਾਂ ਜਿਹੜੀ ਡਿਜ਼ੀਟਲ ਫੋਨ ਆ, ਡਿਵਾਈਸ ਆ ਸਾਡੇ, ਅਸੀਂ ਉਹਦੇ ਤੇ WhatsApp ਤੇ ਮੈਸੇਜ ਕਰਦੇ ਆ, ਚਲਾਉਂਦੇ ਆ, ਉਹ ਖੁਦ ਹੀ ਇੱਕ ਡਿਜ਼ੀਟਲ ਆ।
ਆ ਸਾਨੂੰ ਸੁਣਨ 'ਚ ਨਾਮ ਔਖਾ ਲੱਗਦਾ, ਪਰ ਡੇਲੀ ਬੇਸ ਤੇ ਹਰ ਬੰਦਾ ਇਸ ਨੂੰ ਯੂਜ਼ ਕਰ ਰਿਹਾ ਤੇ ਇਹੀ ਹੈ ਡਿਜ਼ੀਟਲ ਬਿਜ਼ਨਸ। ਬਿਜ਼ਨਸ ਦਾ ਮਤਲਬ ਕਿ ਤੁਸੀਂ ਆਪਣੇ ਫੋਨ ਦੀ ਵਰਤੋਂ ਕਰਕੇ ਘਰੇ ਬੈਠੇ, ਤੁਰੇ ਫਿਰਦੇ, ਕਿਤੇ ਵੀ ਟਰੈਵਲ ਕਰ ਰਹੇ ਹੋ, ਤੁਸੀਂ ਆਪਣਾ ਕੰਮ ਕਰ ਸਕਦੇ ਆ ਤੇ ਉਹ ਵੀ ਬੜੇ ਆਰਾਮ ਦੇ ਨਾਲ। ਤੁਹਾਨੂੰ ਕਿਸ ਕੋਈ ਹੈਡੇਕ ਨਹੀਂ ਹੈ, ਕੋਈ ਬਾਹਰ ਜਾ ਕੇ ਕੰਮ ਕਰਨ ਦੀ ਲੋੜ ਨਹੀਂ ਹੈ। ਬਹੁਤ ਸੌਖਾ ਆਪਣੀ ਲੈਂਗੁਏਜ ਦੇ ਵਿੱਚ ਅਸੀਂ ਇਹ ਕੰਮ ਕਰ ਸਕਦੇ ਹਾਂ। ਤੇ ਹਾਂਜੀ, ਤੁਸੀਂ ਵਿੱਚ ਐਡ ਕਰੋ ਕੁਛ ਰਾਜਵੀਰ।
ਹਾਂਜੀ, ਮੈਂ ਇੱਦਾਂ ਕਹਿਣਾ, ਮੇਰੇ ਮੇਰੀ ਵੀ ਇਹੀ ਸੋਚ ਸੀਗੀ ਕਿ ਜਦੋਂ ਮੈਂ ਇਹ ਬਿਜ਼ਨਸ ਕਰਨਾ ਸੀ ਕਿ ਮੈਂ ਕਿੱਦਾਂ ਕਰ ਸਕਦੀ ਹਾਂ, ਕਿੱਦਾਂ ਘਰ ਬੈਠੇ ਹੀ ਸਾਨੂੰ ਕੋਈ ਟ੍ਰੇਨਡ ਕਰ ਸਕਦਾ, ਹਨਾ। ਸੋ ਕਿੱਦਾਂ ਅਸੀਂ ਪੋਸਟ, ਜਿੱਦਾਂ ਅਸੀਂ ਪਾਉਂਦੇ ਹਾਂ ਪੋਸਟ, ਮੈਂ ਕਿੱਦਾਂ ਪਾਉਂਗੀ, ਮੈਂ ਕਿੱਦਾਂ ਵੀਡੀਓ ਬਣਾ ਸਕਦੀ ਹਾਂ ਘਰ ਬੈਠੀ, ਹਨਾ, ਕਿੱਦਾਂ ਮੈਂ ਐਡੀ ਵੱਡੀ ਕਮਿਊਨਿਟੀ ਦੇ ਨਾਲ ਘਰ ਬੈਠੀ ਜੁੜ ਸਕਦੀ ਹਾਂ। ਸੋ ਜਿੱਦਾਂ ਕਿ ਇਹਦੇ ਬਿਜ਼ਨਸ ਦੇ ਵਿੱਚ ਇੱਕ ਸਟੈਪ ਆ, ਜਦੋਂ ਤੁਸੀਂ ਲੈਂਦੇ ਆ ਤਾਂ ਤੁਹਾਨੂੰ ਬਹੁਤ ਵੱਡੀ ਕਮਿਊਨਿਟੀ ਦੇ ਵਿੱਚ ਇਨਵਾਈਟ ਕੀਤਾ ਜਾਂਦਾ। ਉੱਥੇ ਅਸੀਂ ਪੰਜਾਬੀ ਲੋਕ ਹੀ ਨਹੀਂ ਹੈਗੇ, ਅਮਰੀਕਨ, ਚਾਈਨੀਜ਼, ਸੋ ਮੈਂ ਕਹਿੰਦੀ ਵੱਖ-ਵੱਖ ਕਮਿਊਨਿਟੀ ਦੇ ਲੋਕ ਉਸ ਬਿਜ਼ਨਸ ਦੇ ਵਿੱਚ ਸਾਨੂੰ ਦੇਖਣ ਨੂੰ, ਉਸ ਪੇਜ ਦੇ ਵਿੱਚ ਸਾਨੂੰ ਦੇਖਣ ਨੂੰ ਮਿਲਦੇ ਆ। ਸੋ ਮੇਰੇ ਮਨ ਦੇ ਵਿੱਚ ਵੀ ਡਰ ਸੀ ਕਿ ਮੈਂ ਕਿੱਦਾਂ ਕਰ ਸਕਦੀ ਹਾਂ, ਕਿਉਂਕਿ ਅਸੀਂ ਇੰਡੀਆ ਤੋਂ ਪੜ੍ਹ ਲਿਖ ਕੇ ਆਏ ਹਾਂ ਸਾਰੇ ਜਾਣੇ, ਹਨਾ। ਜਦ ਜਦ ਅਸੀਂ ਇਹਨਾਂ ਦੇਸ਼ਾਂ ਵਿੱਚ ਆ ਕੇ ਅਸੀਂ ਇੱਥੇ ਸਾਰਾ ਕੁਝ ਸਿੱਖ ਸਕਦੇ ਹਾਂ, ਤਾਂ ਮੇਰੀ ਸੋਚ ਸੀ ਕਿ ਮੈਂ ਬਿਜ਼ਨਸ ਕਿਉਂ ਨਹੀਂ ਕਰ ਸਕਦੀ। ਜੇ ਮੈਨੂੰ ਇੱਕ ਗੋਡ ਗਿਫਟ ਦੇ ਰਿਹਾ ਹੈ ਕਿ ਤਾਂ ਕਿਉਂ ਨਾ ਮੈਂ ਉਸ ਗਿਫਟ ਨੂੰ ਲੈ ਕੇ ਘਰ ਬੈਠ ਕੇ ਇੱਕ ਉਸ ਚੀਜ਼ ਨੂੰ ਯੂਜ਼ ਕਰਾਂ, ਤਾਂ ਕਿ ਫਿਊਚਰ ਦੇ ਵਿੱਚ ਆ ਕੇ ਇੱਕ ਟਾਈਮ ਐਦਾਂ ਦਾ ਆਵੇ ਕਿ ਮੈਨੂੰ ਕੋਈ ਸਟ੍ਰੈਸ ਨਾ ਹੋਵੇ ਕਿ ਜੇ ਮੈਂ ਕੰਮ ਤੇ ਨਾ ਵੀ ਜਾਵਾਂ, ਇੱਕ ਸਾਈਡ ਤੇ ਮੇਰੀ ਅਰਨਿੰਗ ਹੁੰਦੀ ਹੋਵੇ। ਉਹਦੇ ਲਈ ਇਹ ਸੀਗਾ ਕਿ ਡਿਜੀਟਲ ਟੂਲ ਨੂੰ ਸਮਝਣਾ, ਜੋ ਕਿ ਬਹੁਤ ਹੀ ਜ਼ਿਆਦਾ ਸੌਖਾ, ਕੋਈ ਔਖਾ ਨਹੀਂ ਹੈਗਾ। ਮੈਂ ਕਹਿੰਦੀ ਹਾਂ ਇੰਨਾ ਜ਼ਿਆਦਾ ਸੌਖਾ, ਤੁਹਾਨੂੰ ਪੂਰੀ ਕਮਿਊਨਿਟੀ ਦੀ ਸਪੋਰਟ ਦਿੱਤੀ ਜਾਂਦੀ ਆ, ਸਟੈਪ ਬਾਏ ਸਟੈਪ ਤੁਹਾਨੂੰ ਆਪ ਹੈਂਡਲ ਕੀਤਾ ਜਾਂਦਾ, ਇੱਕ ਮੈਂਟਰ ਤੁਹਾਨੂੰ ਅਸਾਈਨ ਕਰਕੇ ਦਿੱਤਾ ਜਾਂਦਾ ਜੋ ਕਿ ਇੱਕ ਟੀਚਰ ਹੁੰਦਾ ਤੁਹਾਡਾ।
ਬਿਲਕੁਲ, ਤੇ ਜਿਵੇਂ ਅਸੀਂ ਕਹਿੰਦੇ ਆ ਕਿ ਜਦੋਂ ਅਸੀਂ ਸਾਰੇ ਨਾ ਇੱਕੋ ਜਿਹੀ, ਸਾਰੇ ਪੰਜਾਬੀ ਲੋਕ ਜਿਹੜੇ ਹੈਗੇ, ਸਾਰਿਆਂ ਦੀ ਸੋਚ ਤਕਰੀਬਨ ਤਕਰੀਬਨ ਇੱਕੋ ਜਿਹੀ ਹੁੰਦੀ ਆ, ਕਿਉਂਕਿ ਜਦੋਂ ਮੈਂ ਇਸ ਬਿਜ਼ਨਸ 'ਚ ਨਹੀਂ ਆਈ ਸੀ, ਮੇਰੇ ਵਾਸਤੇ ਵੀ ਇਹ ਇੱਕ ਫੇਕ ਚੀਜ਼ ਸੀਗੀ ਕਿ ਐਵੇਂ ਹੀ ਆਨਲਾਈਨ ਕੰਮ ਕਰਦੇ ਆ, ਇਹਦੇ ਤੋਂ ਕੁਛ ਨਹੀਂ ਹੁੰਦਾ, ਇਹ ਜਲਦੀ ਖਤਮ ਹੋ ਜਾਂਦਾ ਵੀ, ਹਨਾ।
ਹਾਂਜੀ।
ਇਹ ਚੀਜ਼ ਸਾਡੇ ਮਨ ਦੇ ਵਿੱਚ ਪੂਰੀ ਤਰ੍ਹਾਂ ਬੈਠੀ ਹੋਈ ਆ। ਪਰ ਮੈਨੂੰ ਬਹੁਤ ਜ਼ਿਆਦਾ ਨੀਡ ਸੀ, ਮੈਂ ਚਾਹੁੰਦੀ ਸੀ ਕਿ ਮੈਂ ਕੁਛ ਆਪਣੀਆਂ ਜੌਬਸ ਤੋਂ ਛੁਟਕਾਰਾ ਕਰਾਂ, ਜਿਵੇਂ ਕਿ ਮੈਂ ਲਾਈਫ ਟਾਈਮ ਹੀ ਹੁਣ ਕੰਮ ਕਰਦੀ ਰਹੀ ਸੀ, ਹਨਾ।
ਤੇ ਫਿਰ ਜਦੋਂ ਮੇਰੀ ਮੈਂ ਗੱਲਬਾਤ ਕੀਤੀ, ਮੈਨੂੰ ਇਸ ਕੰਮ ਬਾਰੇ ਥੋੜ੍ਹਾ ਥੋੜ੍ਹਾ ਪਤਾ ਲੱਗਾ, ਮੈਂ ਚਾਹੁੰਦੀ ਸੀ ਕਿ ਮੈਂ ਇਹਨੂੰ ਵੇਖ ਅੰਦਰ ਸੀਗੀ, ਮੇਰੇ ਅੰਦਰ ਇੱਕ ਭਾਵਨਾ ਹੋਣੀ ਚਾਹੀਦੀ ਹਰ ਇਨਸਾਨ ਦੇ। ਮੇਰੇ ਵਿੱਚ ਇਹ ਸੀ ਕਿ ਮੈਂ ਸਿੱਖ ਲਵਾਂਗੀ ਜੇ ਇਹ ਕੰਮ ਚੰਗਾ ਹੋਇਆ, ਠੀਕ ਹੈ। ਹੁਣ ਉਸ ਕੰਮ ਦੇ ਵਿੱਚ ਸਟੈਪ ਵਾਈਜ਼ ਜਦੋਂ ਅਸੀਂ ਅੱਗੇ ਵੱਧਦੇ ਹਾਂ, ਮੈਨੂੰ ਉਹ ਲੋਕ ਦਿਸਣੇ ਸ਼ੁਰੂ ਹੋ ਗਈ, ਪੂਰੀ ਕਮਿਊਨਿਟੀ ਦਿਸਣ ਲੱਗ ਗਈ ਕਿਵੇਂ ਕੰਮ ਕਰ ਰਹੀ ਆ। ਫਿਰ ਉਹ ਓਰੀਜਨਲ ਉਹਨਾਂ ਦੀਆਂ ਸਾਰੀਆਂ ਸਟੋਰੀਜ਼ ਪਈਆਂ ਹੋਈਆਂ, ਤਾਂ ਇੱਕ ਸਮਝਦਾਰ ਇਨਸਾਨ ਬਹੁਤ ਜਲਦੀ ਸਮਝ ਸਕਦਾ ਕਿ ਜੇ ਇਹ ਸਾਰਾ ਕੁਝ ਫੇਕ ਨਹੀਂ ਹੈਗਾ, ਉਹਨਾਂ ਦੀਆਂ ਫੈਮਲੀਜ਼ ਫੋਟੋ, ਉਹਨਾਂ ਦੀ ਹਿਸਟਰੀ, ਉਹ ਕਦੋਂ ਤੋਂ ਕੰਮ ਕਰ ਰਹੇ ਆ, ਕੀ ਕਿੱਦਾਂ ਕੰਮ ਕਰ ਰਹੇ ਆ, ਕੀ ਉਹਨਾਂ ਦੀ ਅਚੀਵਮੈਂਟ ਨੇ। ਮੈਂ ਕਹਿੰਦੀ ਫਿਰ ਕੋਈ ਬੰਦਾ ਜਿਹਦੇ ਅੰਦਰ ਕਰਨ ਦੀ ਚਾਹ ਹੈਗੀ ਆ, ਉਹ ਤੇ ਬੈਕ ਸਟੈਪ ਲੈ ਹੀ ਨਹੀਂ ਸਕਦਾ। ਸੋ ਮੇਰੇ ਅੰਦਰ ਵੀ ਇਹ ਸੀਗੀ ਕਿ ਜੇ ਇਹ ਸਾਰੇ ਕਰ ਰਹੇ ਆ ਤੇ ਮੈਂ ਕਰ ਲੂੰਗੀ।
ਹਾਂਜੀ, ਬਿਲਕੁਲ। ਸੋ ਇੱਥੇ ਮੈਨੂੰ ਇੱਕ ਹੋਰ ਗੱਲ ਯਾਦ ਆਈ। ਸੋ ਸਾਨੂੰ ਕੰਪਨੀ ਦੇ ਵਿੱਚ ਜਿੱਦਾਂ ਪਹਿਲਾਂ ਕੰਪਨੀ ਕਹਿੰਦੀ ਆ ਕਿ ਸਾਨੂੰ ਤੁਸੀਂ ਆਪਣਾ ਨਾਮ ਤੇ ਈਮੇਲ ਪ੍ਰੋਵਾਈਡ ਕਰੋ, ਹਨਾ, ਬੇਸਿਕ ਇਨਫੋਰਮੇਸ਼ਨ ਦਿੰਦੇ ਆ। ਸੋ ਜਿਹੜਾ ਸੈਕੰਡ ਸਟੈਪ ਆ ਡਾਲਰ ਇੱਕ ਸੌ ਉਣਾਨਵੇਂ ਦਾ, ਜਿਹੜੀ ਮੇਰੀ ਸੋਚ ਆ ਉਹ ਕਿਉਂਕਿ ਫੁੱਲੀ ਰਿਫੰਡੇਬਲ ਆ, ਕੰਪਨੀ ਤੁਹਾਨੂੰ ਵਨ ਮੰਥ ਦਿੰਦੀ ਆ। ਅੱਜ ਦੇ ਟਾਈਮ ਦੇ ਵਿੱਚ ਫੁੱਲ ਇਨਫੋਰਮੇਸ਼ਨ ਦਿੱਤੀ ਜਾਵੇ, ਉਹ ਵੀ ਫੁੱਲੀ ਰਿਫੰਡੇਬਲ, ਮੈਨੂੰ ਲੱਗਦਾ ਬਹੁਤ ਘੱਟ ਹੋਊਗਾ। ਸਾਨੂੰ ਬਿਜ਼ਨਸ ਦੀ ਪੂਰੀ ਇਨਫੋਰਮੇਸ਼ਨ ਮਿਲ ਜਾਂਦੀ ਆ, ਟਾਈਮ ਸਾਨੂੰ ਪੂਰਾ ਦਿੱਤਾ ਜਾਂਦਾ ਵਾ, ਸਾਨੂੰ ਪਤਾ ਲੱਗ ਜਾਂਦਾ ਕਿੰਨੇ ਲੋਕ ਇਸ ਬਿਜ਼ਨਸ ਦੇ ਨਾਲ ਜੁੜੇ ਹੋਏ ਆ ਤੇ ਕਿੱਦਾਂ ਉਹ ਇਸ ਬਿਜ਼ਨਸ ਦੇ ਵਿੱਚ ਗਰੋ ਹੋ ਰਹੇ ਹਨ ਤੇ ਗਰੋ ਹੋ ਵੀ ਚੁੱਕੇ ਆ।
ਬਿਲਕੁਲ।
ਫਿਰ ਫੈਸਲਾ ਸਾਡਾ ਹੁੰਦਾ ਕਿ ਅਸੀਂ ਕਰਨਾ ਕਿ ਨਹੀਂ ਕਰਨਾ।
ਹਾਂਜੀ।
ਸੋ ਤੁਹਾਨੂੰ ਕੋਈ ਕੁਐਸਚਨ ਨਹੀਂ ਪੁੱਛਿਆ ਜਾਂਦਾ, ਤੁਸੀਂ ਆਪਣਾ ਬੈਕਅਪ ਵੀ ਕਰ ਸਕਦੇ ਹੋ।
ਹਾਂਜੀ।
ਸੋ ਇਹ ਇੱਕ ਤਰ੍ਹਾਂ ਨਾਲ ਫ੍ਰੀ ਦੀ ਇਨਫੋਰਮੇਸ਼ਨ ਆ।
ਬਿਲਕੁਲ। ਬਿਲਕੁਲ। ਤੇ ਰਾਜਵੀਰ, ਜਦੋਂ ਮੈਂ ਇੱਕ ਸੌ ਉਣਾਨਵੇਂ ਪੇ ਕਰਨੇ ਸੀ, ਹਰ ਇੱਕ ਬੰਦੇ ਕੋਲ ਉਹੀ ਸਟੈਪ ਜਾਂਦਾ ਤੇ ਹਰ ਇੱਕ ਨੂੰ ਸਮਝਣ ਦੀ ਲੋੜ ਆ। ਜਦੋਂ ਮੈਂ ਕਰਨੇ ਸੀਗੇ ਤੇ ਮੈਂ ਇੱਕ ਇੱਕ ਵਰਡ ਤੋਂ ਸ਼ੁਰੂ ਕੀਤਾ ਸੀ ਪੜ੍ਹਨਾ, ਮੈਂ ਵੀਡੀਓ ਵਾਚ ਕੀਤੀ, ਹਰ ਇੱਕ ਚੀਜ਼ ਨੂੰ ਪੜ੍ਹਿਆ ਮੈਂ ਪਹਿਲੇ ਵੀ ਕਿੱਦਾਂ ਇਹ ਰਿਫੰਡੇਬਲ ਲਿਖਿਆ, ਕੀ ਸਿਸਟਮ ਦੇ ਬਾਰੇ ਚ ਲਿਖਿਆ ਹੈਗਾ, ਉਹ ਸਾਰੇ ਨੂੰ ਤੁਸੀਂ ਪੜ੍ਹੋ ਨਾ। ਜੇ ਤੇ ਬੰਦਾ ਸੀਰੀਅਸ ਕੰਮ ਕਰਨਾ ਚਾਹੁੰਦਾ, ਉਹ ਹਰ ਚੀਜ਼ ਨੂੰ ਵੇਖੂਗਾ, ਹਨਾ। ਤੁਹਾਡਾ ਜਾਂਚ ਕਰਨ ਦਾ ਤਰੀਕਾ ਹੀ ਇਹ ਹੋਣਾ ਚਾਹੀਦਾ ਵੀ ਤੁਸੀਂ ਉਹਨੂੰ ਪੜ੍ਹੋ, ਫਿਰ ਤੁਸੀਂ ਨੈਕਸਟ ਜਿੱਦਾਂ ਜਿੱਦਾਂ ਉਹਦੇ ਦੱਸਿਆ ਹੈਗਾ ਨੈਕਸਟ ਸਟੈਪ ਲਓ, ਤਾਂ ਕਿ ਤੁਹਾਨੂੰ ਪਤਾ ਹੋਵੇ ਕਿ ਨੈਕਸਟ ਸਟੈਪ ਤੁਸੀਂ ਬੈਕ ਸਟੈਪ ਕਿਵੇਂ ਲੈਣਾ ਆ, ਕਿੱਦਾਂ ਤੁਸੀਂ ਇਹਦੀ ਇਨਫੋਰਮੇਸ਼ਨ ਪੂਰੀ ਵੇਖ ਸਕਦੇ ਆ, ਜੇ ਤੁਸੀਂ ਸੀਰੀਅਸ ਵੇਸ ਆਪਣੀ ਲਾਈਫ ਚੇਂਜ ਕਰਨਾ ਚਾਹੁੰਦੇ ਆ।
ਹਮ, ਹਾਂਜੀ, ਨਹੀਂ, ਹਾਂਜੀ, ਬਿਲਕੁਲ।
ਤੇ ਜੇ ਸੁਣੀ ਸੁਣਾਈ ਗੱਲ ਕਰਨੀ ਆ ਕਿ ਇਹਨੇ ਮੈਨੂੰ ਕਹਿ ਤਾ ਡੇਢ ਸੌ ਡਾਲਰ ਲਾ ਦੇ, ਮੈਂ ਲਾ ਦਿੰਦਾ ਆ, ਤੇ ਜੇ ਮੇਰਾ ਨਾ ਚੱਲਿਆ ਤੇ ਮੈਂ ਇਹਦੇ ਤੇ ਬਲੇਮ ਕਰ ਦੇਣਾ, ਜਿਹੜਾ ਅੱਜ ਕੱਲ੍ਹ ਬਹੁਤ ਜਲਦੀ ਚੀਜ਼ ਚੱਲਦੀ ਪਈ ਆ, ਠੀਕ ਆ।
ਹਾਂਜੀ, ਚੱਲਦੀ ਪਈ।
ਤੁਹਾਨੂੰ ਸਿਸਟਮ ਦੇ ਨਾਲ ਅਟੈਚ ਕਰਨ ਲਈ ਅਸੀਂ ਕੌਣ ਆ? ਅਸੀਂ ਇੱਕ ਕੰਪਨੀ ਲਈ ਐਡਵਰਟਾਈਜ਼ਮੈਂਟ ਕਰ ਰਹੇ ਹਾਂ, ਸਾਨੂੰ ਕੰਮ ਹੀ ਇਹ ਦਿੱਤਾ ਜਾਂਦਾ। ਤੁਸੀਂ ਕਿਸੇ ਵੇਅਰ ਹਾਊਸ 'ਚ ਜਾਂਦੇ ਆ, ਕਿਸੇ ਵੀ ਤੁਸੀਂ ਕਿਤੇ ਵੀ ਅੱਜ ਤੱਕ ਕੰਮ ਵੇਖੇ ਹੋਣੇ, ਉੱਥੇ ਸਿਕਿਉਰਿਟੀ ਵਾਲੇ ਦਾ ਕੰਮ ਅਲੱਗ ਹੁੰਦਾ ਆ, ਉਹਦੇ ਅੰਦਰ ਜਾਓਗੇ ਮੈਨੇਜਰ ਦਾ ਅਲੱਗ ਹੋਊਗਾ, ਸੁਪਰਵਾਈਜ਼ਰ ਦਾ ਅਲੱਗ ਹੁੰਦਾ, ਹਰ ਇੱਕ ਦੀ ਵੱਖਰੀ ਵੱਖਰੀ ਚੀਜ਼ ਆ।
ਬਿਲਕੁਲ।
ਹੁਣ ਅਸੀਂ ਹੈਗੇ ਆ ਸਿਰਫ ਅਸੀਂ ਬਿਜ਼ਨਸ ਮਾਡਲ ਦੀ ਪ੍ਰਮੋਸ਼ਨ ਕਰਨ ਆਏ ਹੋਏ ਆ, ਸਿਸਟਮ ਨਾਲ ਜੁੜੇ ਆ, ਕੰਮ ਕਰ ਰਹੇ ਆ, ਅਰਨ ਕਰ ਰਹੇ ਆ। ਸੋ ਸਾਡਾ ਕੰਮ ਬਹੁਤ ਹੀ ਸੌਖਾ, ਦਸ ਪਰਸੈਂਟ ਸਾਡਾ ਕੰਮ ਆ, ਨੱਬੇ ਪਰਸੈਂਟ ਕੰਪਨੀ ਕੰਮ ਕਰਦੀ ਆ, ਠੀਕ ਆ।
ਹਾਂਜੀ, ਬਿਲਕੁਲ।
ਪਹਿਲੇ ਤੇ ਇਹ ਪੰਜਾਬੀ ਵਿੱਚ ਕਵਾਂਗੇ, ਹਰ ਬੰਦੇ ਨੂੰ ਇਹ ਕੰਮ ਪਹਿਲਾਂ ਸੁਣ ਲਿਆ, ਸਮਝ ਲਿਆ, ਫਿਰ ਤੁਸੀਂ ਅਗਲੇ ਸਟੈਪ ਲਈ ਜਾਓ, ਠੀਕ ਹੈ। ਤੁਸੀਂ ਇੱਕ ਸੌ ਉਨੰਜਾ ਪੇ ਕਰੋ, ਤੀਹ ਡੇਜ਼ ਦਾ ਟਰਾਇਲ ਪੀਰੀਅਡ ਹੈਗਾ, ਤੁਸੀਂ ਵੇਖੋ, ਲਓ, ਤੁਹਾਨੂੰ ਪ੍ਰਾਈਵੇਟ ਦੇ ਵਿੱਚ ਐਡ ਕੀਤਾ ਜਾਂਦਾ ਜਿੱਥੇ ਤੁਸੀਂ ਲੋਕਾਂ ਦੀ ਇਨਕਮ ਵੀ ਵੇਖ ਸਕਦੇ ਆ।
ਲਓ।
ਸੋ ਉਸ ਤੋਂ ਬਾਅਦ ਤੁਹਾਨੂੰ ਕੰਪਨੀ ਸਾਰੇ ਪੈਕੇਜ ਭੇਜਦੀ ਆ, ਕੀ ਸਟਾਰਟ ਕਰਨ ਦਾ, ਕੀ ਰਿਕੁਆਇਰਮੈਂਟ ਹੈਗੀ ਆ, ਕਿੱਦਾਂ ਤੁਸੀਂ ਪੇਪਰ ਵਰਕ ਕਰਨਾ, ਤੁਹਾਡੇ ਡਾਊਟ ਹੈਗੇ ਨੇ, ਤੁਸੀਂ ਕੋਚ ਜਾਂ ਮੈਂਟੋਰ ਨੂੰ ਫੋਨ ਕਰ ਸਕਦੇ ਆ, ਸਾਰੇ ਆਪਣੇ ਜਵਾਬ ਲੈ ਸਕਦੇ ਆ।
ਇਨਕਮ ਵੀ, ਹਾਂਜੀ। ਹਾਂਜੀ।
ਉਸ ਤੋਂ ਬਾਅਦ ਤੁਸੀਂ ਸਟਾਰਟ ਕਰਨਾ। ਜੇ ਫਿਰ ਵੀ ਮੈਂ ਕਹਿੰਦੀ ਵੀ ਮੈਨੂੰ ਨਹੀਂ ਪਤਾ ਵੀ ਲੋਕੀ ਕਿੱਥੇ ਸਟਕ ਹੋਏ ਪਏ ਆ, ਜਾਗਣ ਦੀ ਲੋੜ ਹੈਗੀ ਆ, ਹਨਾ।
ਬਿਲ ਬਿਲ ਹਾਂਜੀ।
ਸਮਾਂ ਇਵੇਂ ਦਾ ਹੀ ਆ, ਤੁਸੀਂ ਅੱਜ ਨਹੀਂ ਜਾਗੋਗੇ, ਕੱਲ ਜਾਗੋਗੇ, ਸੋ ਬਹੁਤ ਲੇਟ ਹੋ ਜਾਓਗੇ।
ਹਾਂਜੀ। ਬਿਲ
ਸੋ ਸਮੇਂ ਨੂੰ ਸਮਝਣ ਦੀ ਲੋੜ ਆ।
ਸੋ ਹਾਂਜੀ, ਬਿਲਕੁਲ। ਸੋ ਇੱਥੇ ਮੈਂ ਇਹ ਵੀ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਹਨਾਂ ਲੋਕਾਂ ਨੂੰ ਪਤਾ ਨਾ ਕਿ ਬਿਜ਼ਨਸ ਇਹ ਹੈ ਕੀ, ਹਨਾ, ਜਿਨ੍ਹਾਂ ਨੂੰ ਪਤਾ ਕਿ ਬਿਜ਼ਨਸ ਆ, ਇਹ ਜੌਬ ਨਹੀਂ ਹੈਗੀ, ਹਨਾ, ਸੋ ਉਹ ਤਾਂ ਸਿਰਫ ਸਟਾਰਟ ਕਰ ਇਨਫੋਰਮੇਸ਼ਨ ਲੈਂਦੇ ਆ ਤਾਂ ਇੱਕ ਦੋ ਦਿਨ ਹੀ ਫਟਾਫਟ ਸਟਾਰਟ ਕਰ ਲੈਂਦੇ ਆ, ਉਹ ਨਹੀਂ ਟਾਈਮ ਲੈਂਦੇ।
ਬਿਲਕੁਲ।
ਜਿਨ੍ਹਾਂ ਦਾ ਮਾਈਂਡ ਹੈਗਾ ਕਿ ਹਾਂ ਬਿਜ਼ਨਸ ਮਾਈਂਡਡ, ਉਹਨਾਂ ਨੂੰ ਪਤਾ ਵਾ ਕਿ ਇਹ ਕਿੱਦਾਂ, ਇਹ ਹੈ ਕੀ, ਇਹ ਸਾਡੇ ਲਈ ਕਿੱਦਾਂ ਅਰਨਿੰਗ ਪ੍ਰੋਵਾਈਡ ਕਰ ਸਕਦਾ ਫਿਊਚਰ ਦੇ ਵਿੱਚ। ਪਰ ਜਿਨ੍ਹਾਂ ਲੋਕਾਂ ਨੂੰ ਪਤਾ ਹੀ ਨਹੀਂ ਹੈਗਾ, ਉਹਨਾਂ ਨੂੰ ਫਿਰ ਉਹ ਸਟਕ ਹੋ ਜਾਂਦੇ ਆ, ਕਿਉਂਕਿ ਉਹਨਾਂ ਨੂੰ ਇਸ ਬਿਜ਼ਨਸ ਦਾ ਪਤਾ ਹੀ ਨਹੀਂ ਹੁੰਦਾ। ਯਾ ਸੋ ਚਲੋ ਮੈਂ ਤੁਹਾਨੂੰ ਨੈਕਸਟ ਕੁਐਸਚਨ ਪੁੱਛਦੀ ਹਾਂ। ਸੋ ਇਹ ਕੁਐਸਚਨ ਬਹੁਤ ਜ਼ਿਆਦਾ ਮੈਂ ਜਾਣਨਾ ਚਾਹੁੰਦੀ ਹਾਂ, ਮੈਂ ਬਹੁਤ ਜ਼ਿਆਦਾ ਐਕਸਾਈਟਡ ਹਾਂ, ਕਿਉਂਕਿ ਜਦੋਂ ਦੀ ਮੈਂ ਤੁਹਾਨੂੰ ਦੇਖਦੀ ਹਾਂ ਰਛਪਾਲ ਕੌਰ ਜੀ ਕਿ ਤੁਸੀਂ ਕਿੱਦਾਂ ਘਰ ਵਿੱਚ ਰਹਿ ਕੇ ਆਪਣੀ ਜੌਬ ਨੂੰ ਕੁਇਟ ਕਰਕੇ ਇਸ ਬਿਜ਼ਨਸ ਦੇ ਵਿੱਚ ਇੱਕ ਬਿਜ਼ਨਸ ਓਨਰ ਤੋਂ ਕੋਚ ਤੱਕ ਪਹੁੰਚਣ ਦਾ ਸਫ਼ਰ ਬਹੁਤ ਵੱਡਾ ਰਿਹਾ ਹੋਊਗਾ। ਤੇ ਮੈਂ ਕਹਿੰਦੀ ਹਾਂ ਬਹੁਤ ਜ਼ਿਆਦਾ ਮਦਰਸ ਜਿਹੜੀਆਂ ਭੈਣਾਂ ਘਰ ਵਿੱਚ ਰਹਿੰਦੀਆਂ ਪਰ ਉਹ ਸੋਚਦੀਆਂ ਕਿ ਸਾਡੀ ਲਾਈਫ ਤਾਂ ਇੱਥੇ ਤੱਕ ਹੀ ਸੀਮਤ ਆ ਹੁਣ, ਹੈਨਾ? ਕੀ ਕਹਿਣਾ ਚਾਹੁੰਦੇ ਆ, ਕਿੰਨਾ ਕੁ ਤੁਹਾਡੇ ਲਈ ਇਹ ਸਫ਼ਰ ਔਖਾ ਰਿਹਾ ਤੇ ਉਹਨਾਂ ਭੈਣਾਂ ਲਈ ਮੈਸੇਜ we please.
ਹਾਂਜੀ। Thank you Rajveer, ਮੈਨੂੰ ਫਿਰ ਤੋਂ ਯਾਦ ਕਰਾਉਣ ਲਈ ਆਪਣੀ ਜਰਨੀ।
ਪਹਿਲਾਂ ਤਾਂ ਕੰਗ੍ਰੈਚੁਲੇਸ਼ਨ।
ਤਾਂ ਮੈਨੂੰ ਬਹੁਤ ਖੁਸ਼ੀ ਹੋਊਗੀ ਕਿ ਮੈਂ ਸਾਰਿਆਂ ਨਾਲ ਸ਼ੇਅਰ ਕਰਾਂ ਕਿ ਰੀਅਲੀ 'ਚ ਜਦੋਂ ਤੁਹਾਨੂੰ ਇੱਕ ਓਰੀਜਨਲ ਚੀਜ਼ ਦਿਸਣ ਲੱਗ ਜਾਂਦੀ ਹੈ ਨਾ, ਤੁਸੀਂ ਆਪਣੇ ਆਪ ਨੂੰ ਪਿੱਛੇ ਨਾ ਖਿੱਚਿਆ ਕਰੋ।
ਹਾਂਜੀ। ਹਮ
ਮੈਨੂੰ ਉਹ ਚੀਜ਼ ਦਿਸਣ ਲੱਗ ਗਈ ਸੀ ਕਿ ਇਹਦਾ ਜਿਹੜਾ ਇਹ ਰੱਬ ਨੇ ਜੇ ਰਾਹ ਵਿਖਾਇਆ ਨਾ, ਇਹਦਾ ਕੋਈ ਮਕਸਦ ਤਾਂ ਜ਼ਰੂਰ ਆ, ਨਹੀਂ ਤੇ ਇੰਨਾ ਵੱਡਾ ਬਿਜ਼ਨਸ ਮੇਰੇ ਸਾਹਮਣੇ ਹੀ ਨਹੀਂ ਸੀ ਆਉਣਾ, ਹਨਾ। ਮੈਂ ਵੀ ਲੋਕਾਂ ਵਾਂਗੂ ਬਸ ਦਿਹਾੜੀਆਂ 'ਚ ਹੀ ਲੱਗੀ ਰਹਿਣਾ ਸੀ ਤੇ ਥੋੜੇ ਕੋਈ ਹੈਲਥ ਇਸ਼ੂ ਹੋ ਗਏ ਤੇ ਬੈੱਡ ਤੇ ਬਹਿ ਜਾਓ, ਰੋਟੀਆਂ ਪਕਾ ਲਓ, ਬਸ ਆਹੀ ਕੰਮ ਆ।
ਬਸ ਬਸ।
ਜੇ ਤੁਹਾਡੇ ਹਸਬੈਂਡ ਤੁਹਾਨੂੰ ਦਸ ਡਾਲਰ ਦੇਣਗੇ ਤੁਸੀਂ ਖਰਚ ਲੈਣੇ ਆ, ਨਹੀਂ ਤੇ ਨਹੀਂ। ਪਰ ਮੈਂ ਨਹੀਂ ਕਰ ਸਕਦੀ ਸੀ ਏਦਾਂ।
ਨਹੀਂ।
ਮੇਰੇ ਵਿੱਚ ਮੈਂ ਸ਼ੁਰੂ ਤੋਂ ਅਸੀਂ ਪੜ੍ਹਾਈ ਕੀਤੀ, ਸਾਡੇ ਮਾਂ-ਬਾਪ ਨੇ ਸਾਨੂੰ ਸਿੱਖਿਆ ਦਿੱਤੀ ਹੈ ਕਿ ਖੁਦ ਆਪਣੇ ਪੈਰਾਂ ਤੇ ਕਿਵੇਂ ਖੜੇ ਹੋਣਾ, ਤੇ ਲਾਈਫ ਪਾਰਟਨਰ ਵੀ ਇਵੇਂ ਦਾ ਮਿਲਿਆ ਕਿ ਉਹ ਸਪੋਰਟ ਕਰਦੇ ਨੇ ਕਿ ਤੁਸੀਂ ਕੰਮ ਕਰੋ, ਹਨਾ। ਸੋ ਮੈਂ ਰਾਜਵੀਰ ਜਦੋਂ ਇਹ ਬਿਜ਼ਨਸ ਦੀ ਮੰਜ਼ਿਲ ਮੈਨੂੰ ਬਹੁਤ ਵੱਡੀ ਦਿਸਦੀ ਆ ਤੇ ਮੇਰੇ ਲਈ ਇੱਕ ਹਾਂ ਥੋੜਾ ਜਿਹਾ ਲੱਗਦਾ ਜਿਵੇਂ ਕੰਟੀਨਿਊ ਕੰਮ ਕਰਨਾ ਇਹ ਜ਼ਰੂਰੀ ਆ।
ਬਿਲਕੁਲ।
ਜਦੋਂ ਤੁਸੀਂ ਕਿਸੇ ਕੰਮ 'ਚ ਆਉਂਦੇ ਆ, ਜਦੋਂ ਮੈਂ ਕੰਮ ਸ਼ੁਰੂ ਕਰ ਲਿਆ ਸੀ ਫਿਰ ਮੈਨੂੰ ਇਹ ਸੀ ਕਿ ਮੈਂ ਹੁਣ ਪਿੱਛੇ ਨਹੀਂ ਜਾਣਾ, ਸੋ ਆਪਣੇ ਵੱਲੋਂ ਹੰਡਰਡ ਪਰਸੈਂਟ ਮੈਂ ਕੰਮ ਕਰਨਾ ਤੇ ਮੈਂ ਹਰ ਰੋਜ਼ ਮੈਂ ਬਿਨਾਂ ਨਾਗਾ ਤਿੰਨ ਸੌ ਪੈਂਹਠ ਦਿਨ ਕੰਮ ਕਰਦੀ ਹਾਂ ਤੇ ਅੱਜ ਢਾਈ ਸਾਲ ਹੋ ਗਏ ਨੇ, ਤੁਸੀਂ ਲਾ ਸਕਦੇ ਆ ਅੰਦਾਜ਼ਾ, ਮਾਰਚ ਵਿੱਚ ਮੈਨੂੰ ਤਿੰਨ ਸਾਲ ਹੋ ਜਾਣੇ ਨੇ ਤੇ ਲਗਾਤਾਰ ਕੋਈ ਐਸਾ ਦਿਨ ਨਹੀਂ ਹੋਊਗਾ, ਮੈਂ ਇੰਡੀਆ ਵੀ ਗਈ ਸੀ, ਯੂ ਐਸ ਏ ਵੀ ਗਈ ਸੀ, ਪਰ ਇਸ ਤਰ੍ਹਾਂ ਦਾ ਕੋਈ ਦਿਨ ਨਹੀਂ ਹੈਗਾ ਕਿ ਜਿੱਦਣ ਮੇਰੀ ਪੋਸਟ ਮੇਰੇ ਫੇਸਬੁੱਕ ਪੇਜ ਤੇ ਨਹੀਂ ਪੈਂਦੀ ਜਾਂ ਮੈਂ ਆਪਣੇ ਵਰਕ ਦੇ ਨਾਲ ਨਹੀਂ ਐਕਟਿਵ ਹੁੰਦੀ, ਇੱਦਾਂ ਦਾ ਕੋਈ ਵੀ ਦਿਨ ਨਹੀਂ ਹੈਗਾ।
ਹੂੰ। ਨਹੀਂ ਜੁੜ।
ਚੌਵੀ ਘੰਟੇ ਹੁੰਦੇ ਨੇ, ਚੌਵੀ ਘੰਟਿਆਂ ਚੋਂ ਤੁਸੀਂ ਜੇ ਪੰਜ ਦਸ ਮਿੰਟ ਤੁਸੀਂ ਵਾਸ਼ਰੂਮ ਜਾਂਦੇ ਆ ਨਾ, ਓਨਾ ਟਾਈਮ ਹੀ ਕੱਢ ਲਓ ਆਪਣੇ ਜੋਗਾ, ਹਨਾ। ਸੋ ਇਹ ਬੰਦਾ ਉਹ ਮੈਂ ਕਹੂੰ ਬਹਾਨਾ ਸਭ ਤੋਂ ਵੱਡਾ ਆ ਕਿ ਮੇਰੇ ਕੋਲ ਟਾਈਮ ਨਹੀਂ ਹੈਗਾ, ਮੈਂ ਟਾਈਮ, ਹਨਾ।
ਹੂੰ। ਮੇਰੇ ਕੋਲ ਟਾਈਮ।
ਹਾਂ, ਇਹ ਇਹ ਬਹੁਤ ਵੱਡਾ ਝੂਠ ਆ। ਮੈਂ ਕਦੀ ਵੀ ਆਪਣੀਆਂ ਟ੍ਰੇਨਿੰਗ ਜਿਹੜੀਆਂ ਵਿਹਲੀ ਬੈਠ ਕੇ ਨਹੀਂ ਸੁਣ ਸਕਦੀ, ਮੈਨੂੰ ਨੀਂਦ ਆ ਜਾਂਦੀ ਆ।
ਸੋ
ਸੋ ਮੇਰੇ ਟ੍ਰੇਨਿੰਗ ਵੇਖਣ ਦਾ ਇੱਕ ਤਰੀਕਾ ਹੀ ਇਹ ਹੈਗਾ ਕਿ ਮੇਰਾ ਲੈਪਟਾਪ ਲਾਗੇ ਕਿਚਨ 'ਚ ਜਦੋਂ ਕੰਮ ਕਰਦੀ ਆ ਮੇਰਾ ਲੱਗਾ ਹੁੰਦਾ, ਮੈਂ ਕੰਮ ਕਰਦਿਆਂ ਹੀ ਆਪਣੀਆਂ ਟ੍ਰੇਨਿੰਗਸ ਨੂੰ ਫੋਲੋ ਕਰਦੀ ਹਾਂ ਅੱਜ ਤੱਕ।
ਲੱਗਾ।
ਤੇ ਚਾਹੇ ਮੈਂ ਤਿੰਨ ਵਾਰੀ ਵੇਖ ਲਾਂ, ਚਾਰ ਵਾਰੀ ਵੇਖ ਲਾਂ, ਮੈਂ ਉੱਥੇ ਮੇਰੇ ਲੈਪਟਾਪ ਤੋਂ ਹੀ ਮੈਂ ਸਿੱਖਦੀ ਹਾਂ ਸਾਰਾ ਕੁਛ। ਤੇ ਜਦੋਂ ਤੁਸੀਂ ਆਪਣੇ ਅੰਦਰ ਇਹ ਵੇਖੋਗੇ ਕਿ ਤੁ ਤੁਸੀਂ ਆਪ ਤੇ ਕੰਮ ਕਰ ਹੀ ਰਹੇ ਹੋ, ਬਟ ਨਾਲ ਤੁਸੀਂ ਆਪਣੀ ਫੈਮਿਲੀ ਲਈ ਵੀ ਕਰ ਰਹੇ ਹੋ, ਤੁਸੀਂ ਆਪਣੇ ਬੱਚਿਆਂ ਲਈ ਇੱਕ ਬ੍ਰਾਈਟ ਫਿਊਚਰ ਬਣਾ ਰਹੇ ਹੋ।
ਕਰ ਲਿਆ।
ਇਸ ਚੀਜ਼ ਨੇ ਤੁਹਾਨੂੰ ਕਿੰਨਾ ਉੱਪਰ ਲੈ ਕੇ ਜਾਣਾ, ਇੱਜ਼ਤ ਮਾਨ ਦੇਣਾ, ਉਹ ਦੇਖੋ, ਹਨਾ।
ਹੂੰ। ਬਿਲਕੁਲ।
ਸਿਰਫ ਮੇਰਾ ਕੰਮ ਹੀ ਮੈਨੂੰ ਇੱਥੋਂ ਤੱਕ ਲੈ ਕੇ ਆਇਆ, ਮੇਰੀ ਪੋਜ਼ੀਟਿਵਿਟੀ, ਮੇਰੇ ਮੈਂ ਜਦੋਂ ਕੰਮ ਕਰਦੀ ਹਾਂ ਮੇਰੀ ਫੈਮਿਲੀ ਦੀ ਸਪੋਰਟ ਜਿਹੜੀ ਸਭ ਤੋਂ ਜ਼ਿਆਦਾ ਲੋੜ ਹੁੰਦੀ ਆ।
ਯਾ।
ਹੁਣ ਤੁਸੀਂ ਮੰਨੋ ਮੈਂ ਕੋਚ ਬਣ ਗਈ ਹਾਂ ਤੇ ਰਾਤ ਦੀ ਰਾਤ ਦੀ ਤੁਹਾਨੂੰ ਇੱਕ ਗੱਲ ਦੱਸਦੀ ਹਾਂ ਕਿ ਮੇਰੇ ਹਸਬੈਂਡ ਕਹਿੰਦੇ ਕਿ ਤੂੰ ਸਿਕਸ ਏ ਕਦੋਂ ਹੋਣਾ, ਹਨਾ। ਸੋ ਮਤਲਬ ਸਿਕਸ ਲੈਵਲ ਤੇਰਾ ਕਦੋਂ ਹੋਣਾ ਆ। ਸੋ ਮੈਂ ਮੈਂ ਬੜੀ ਖੁਸ਼ ਹੋਈ, ਮੈਂ ਕਿਹਾ ਵਾਹਿਗੁਰੂ ਇੱਕ ਹੋਰ ਮੇਰੇ ਲਈ ਮਤਲਬ ਮੰਜ਼ਿਲ ਬਹੁਤ ਨੇੜੇ ਆ ਗਈ ਹੈ। ਜਿਵੇਂ ਇਹਨਾਂ ਨੇ ਕਹਿ ਦਿੱਤਾ ਨਾ, ਸਮਝੋ ਮੈਂ ਕੱਲ੍ਹ ਹੀ ਆਪਣਾ ਜਿਹੜਾ ਪੂਰਾ ਕਰ ਲੈਣਾ।
ਹੂੰ, ਸਮਝੋ ਆ
ਕਿ ਤੁਹਾਡੇ, ਮੈਂ ਕਿਹਾ ਫਿਰ ਤੁਹਾਡੇ ਮੂੰਹ ਚੋਂ ਨਿਕਲ ਗਿਆ ਤੇ ਮੈਂ ਹੋ ਜਾਣਾ। ਮੈਂ ਕਿਹਾ ਮੈਂ ਹਰ ਪੜਾਅ ਪੂਰਾ।
ਹੋ ਗਈ ਮੈਂ।
<laughs>
ਨਹੀਂ, ਸਹੀ ਗੱਲ ਆ, ਆਪਾਂ ਜੇ ਅੱਠ ਤੋਂ ਬਾਰਾਂ ਬਾਰਾਂ ਘੰਟੇ ਬਾਹਰ ਕੰਮ ਕਰ ਸਕਦੇ ਆ, ਸਾਨੂੰ ਪਤਾ ਹੁੰਦਾ ਕਿ ਇੰਨੇ ਆਵਰ ਕਰ ਲਏ ਤਾਂ ਇੰਨੇ ਪੈਸੇ ਆਉਣੇ ਆ, ਮਨੀ ਸਾਡੀ ਇੰਨੀ ਹੋ ਗਈ ਹੈ ਨਾ। ਕਿਉਂ ਨਾ ਉਹੀ ਘਰ ਬਹਿ ਕੇ ਆਪਣੇ ਬੌਸ ਆਪ ਬਣੋ, ਹਨਾ।
ਯੈਸ।
ਆਪਣਾ ਆਪਣਾ ਫਿਊਚਰ ਆਪ ਸੈੱਟ ਕਰੋ, ਆਪਣੇ ਹੱਥਾਂ 'ਚ ਹੋਵੇ ਕਿ ਹਾਂ ਅਸੀਂ ਕਿੱਦਾਂ ਕਿੰਨੀ ਕੁ ਅਸੀਂ ਅਰਨਿੰਗ ਕਰ ਸਕਦੇ ਹਾਂ, ਉਹ ਸਾਡੇ ਹੱਥ 'ਚ ਆ। ਜਿੰਨੇ ਐਫਰਟ ਪਾਵਾਂਗੇ ਜਿ-
ਯੈਸ, ਤੁਸੀਂ ਨਾ ਇੱਕ ਰਾਜਵੀਰ, ਤੁਸੀਂ ਸੋਚੋ ਇੱਕ ਸਾਲ ਦੇ ਬੱਚੇ ਬਾਰੇ ਸੋਚੋ, ਛੇ ਮਹੀਨੇ ਦਾ ਬੱਚਾ, ਸਾਲ ਦਾ ਬੱਚਾ ਆ ਤੇ ਉਹਨੇ ਪੰਦਰਾਂ ਪੌੜੀਆਂ ਚੜ੍ਹ ਕੇ ਉੱਪਰ ਜਾਣਾ ਆ, ਠੀਕ ਹੈ, ਉਹਨੇ ਛੱਤ ਤੇ ਜਾਣਾ ਪੰਦਰਾਂ ਪੌੜੀਆਂ ਚੜ੍ਹ ਕੇ, ਬੱਚਾ ਰਿੜਦਾ ਆ, ਉਹਨੂੰ ਤੁਰਨਾ ਨਹੀਂ ਆਉਂਦਾ, ਤਾਂ ਉਹ ਕੀ ਸੋਚੂਗਾ?
ਹਾਂਜੀ।
ਉਹ ਬੱਚੇ ਦੇ ਅੰਦਰ ਇੱਕ ਚੀਜ਼ ਹੁੰਦੀ ਵੀ ਮੈਂ ਉੱਪਰ ਜਾਣਾ, ਉਹ ਚੜ੍ਹਦਾ ਆ।
ਉਹ ਡਿੱਗਦਾ ਆ, ਫਿਰ ਚੜ੍ਹਦਾ ਆ, ਡਿੱਗਦਾ ਆ, ਫਿਰ ਚੜ੍ਹਦਾ ਆ, ਹਨਾ?
ਹੂੰ ਇਹ ਚੱਲਦਾ, ਹਾਂਜੀ।
ਤੇ ਜਦੋਂ ਤੁਸੀਂ ਆਪਾਂ ਇਹ ਇਹ ਗੱਲਾਂ ਸਾਡੇ ਰੋਜ਼ ਰੋਜ਼ ਵਾਲੀ ਲਾਈਫ ਚੋਂ ਨਿਕਲੀਆਂ ਹੋਈਆਂ, ਅਸੀਂ ਆਪਣੇ ਬੱਚਿਆਂ ਨੂੰ ਇਹ ਸਟਰਗਲ ਕਰਦਿਆਂ ਵੇਖਿਆ।
ਹੂੰ ਹੂੰ
ਜਦੋਂ ਉਹ ਤੁਰਨਾ ਸ਼ੁਰੂ ਕਰਦਾ, ਉਹ ਕਿੰਨੀ ਵਾਰੀ ਡਿੱਗਦਾ ਆ।
ਹੂੰ
ਅਸੀਂ ਖੁਦ ਸਾਈਕਲ ਚਲਾਉਣਾ ਸਿੱਖੇ ਆ ਤੇ ਕਿੰਨੀ ਵਾਰੀ ਅਸੀਂ ਆਪਣੇ ਗੋਡੇ ਛੁਲਾਏ ਆ, ਕਿੰਨੀ ਵਾਰੀ ਅਸੀਂ ਡਿੱਗੇ ਆ, ਹਨਾ?
ਕਿੰਨੀ ਵਾਰੀ ਹੂੰ
ਸੋ ਅੱਜ ਵੀ ਯਾਦ ਆਉਂਦਾ ਵੀ ਜਹਾਜ਼ ਦੀ ਇੱਕ ਵਾਰੀ ਨਾ ਰਾਜਵੀਰ, ਮੈਂ ਬਚਪਨ ਦੀ ਗੱਲ ਦੱਸਦੀ ਹਾਂ, ਜਹਾਜ਼ ਮੈਂ ਸਾਈਕਲ ਚਲਾਉਣਾ ਸਿੱਖਦੀ ਸੀ ਤੇ ਉੱਤੋਂ ਦੀ ਪਲੇਨ ਨਿਕਲਿਆ ਬੜੀ ਜ਼ੋਰ ਦੀ, ਮੈਂ ਦੋਨੋਂ ਹੱਥ ਜਿਹੜੇ ਦੋਨਾਂ ਕੰਨਾਂ ਤੇ ਰੱਖ ਲਏ, ਇੰਨੀ ਜ਼ੋਰ ਦੀ ਡਿੱਗੀ, ਮੈਨੂੰ ਪਤਾ ਹੀ ਨਹੀਂ ਸਾਈਕਲ ਕਿੱਥੇ, ਮੈਂ ਕਿੱਥੇ।
ਸਹੀ ਗੱਲ ਆ।
ਮਤਲਬ ਇਹ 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 ਰਿਐਲਿਟੀ ਆ, ਇਹ ਰਿਐਲਿਟੀ ਆ ਜਿਹੜੀ ਅਸੀਂ ਹਰ ਰੋਜ਼ ਫੇਸ ਕਰਦੇ ਹਾਂ।
<laughs> ਰਿਐਲਿਟੀ ਆ। ਹਾਂ,
ਇੰਨੇ ਵੱਡੇ ਹੋ ਗਏ ਆ ਤੇ ਮੈਂ ਕਹਿੰਦੀ ਵੱਡੇ ਹੋ ਕੇ ਅਸੀਂ ਜ਼ਿਆਦਾ ਡਰਪੋਕ ਬਣ ਜਾਂਦੇ ਆ, ਤਾਂ ਕਰਕੇ ਆਪਾਂ ਬਲੀਵ ਨਹੀਂ ਕਰਦੇ ਕਿਸੇ ਚੀਜ਼ ਤੇ।
ਡਿੱਗ ਡਿੱਗ ਕੇ ਸਿੱਖ। ਹੂੰ
ਤੇ ਮੈਂ ਇਸ ਅੱਜ ਲਾਈਵ ਦੇ ਵਿੱਚ ਇਹ ਦੱਸਣਾ ਚਾਹੁੰਦੀ ਹਾਂ ਕਿ ਰੀਅਲ ਮੇਰੇ ਭੈਣੋ ਭਰਾਓ, ਜੇ ਕੋਈ ਸਾਡੀ ਵੀਡੀਓ ਸੁਣਦਾ ਆ ਜਾਂ ਉਹ ਬਿਜ਼ਨਸ ਦੇ ਵਿੱਚ ਹੈਗਾ ਆ ਜਾਂ ਤੁਸੀਂ ਹਾਲੇ ਇਸ ਬਿਜ਼ਨਸ ਦੇ ਵਿੱਚ ਨਹੀਂ ਆਏ, ਤਾਂ ਤੁਸੀਂ ਰੁਕੋ ਨਾ, ਡਟੇ ਰਹੋ।
ਬਿਲਕੁਲ।
ਇਹ ਅਜਿਹੀ ਮੰਜ਼ਿਲ ਆ ਜਿਹੜੀ ਤੁਹਾਨੂੰ ਬਹੁਤ ਅੱਗੇ ਲੈ ਕੇ ਜਾਊਗੀ। ਤੁਸੀਂ ਕੰਮ ਕੰਮ ਤੋਂ ਬਿਨਾਂ ਸਾਡੀ ਲਾਈਫ ਨਹੀਂ ਲੰਘਣੀ, ਤੇ ਉਹ ਕੰਮ ਜਿਹੜਾ ਤੁਹਾਨੂੰ ਸਟ੍ਰੈਸਲੈਸ ਬਾਹਰ ਲਾ ਬਾਹਰ ਜਾ ਕੇ ਤੁਸੀਂ ਆਪਣੀ ਜਾਨ ਨੂੰ ਖਤਰੇ 'ਚ ਪਾ ਕੇ ਤੁਸੀਂ ਕੰਮ ਕਰਦੇ ਹੋ, ਘਰੇ ਬੈਠੇ ਨਾਲ ਦੇ ਨਾਲ ਆ ਸ਼ੁਰੂ ਕਰੋ ਤੇ ਵੇਖੋ ਵੀ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਕੀ ਮਿਲ ਸਕਦਾ ਆ।
ਬਿਲਕੁਲ, ਹਾਂਜੀ। ਸੋ ਮੇਰਾ ਵੀ ਮੈਸੇਜ ਇਹੀ ਆ ਮੇਰੇ ਫਰੈਂਡਸ ਨੂੰ ਕਿ ਕਾਲਸ ਬਹੁਤ ਆਉਂਦੀਆਂ, ਬਿਜ਼ਨਸ ਕਰਨਾ ਵੀ ਚਾਹੁੰਦੇ ਆ ਤੇ ਕਰ ਵੀ ਰਹੇ ਆ, ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ ਕਿ ਉਹ ਆਪਣੇ ਫਿਊਚਰ ਨੂੰ ਸੈੱਟ ਕਰ ਰਹੇ ਆ, ਪਰ ਜਿਨ੍ਹਾਂ ਦੇ ਮਨ ਦੇ ਵਿੱਚ ਡਰ ਹੈਗਾ, ਸੋ ਮੈਂ ਇਹੀ ਚਾਹੁੰਦੀ ਆ ਕਿ ਬਿਜ਼ਨਸ ਦੇ ਵਿੱਚ ਆ ਕੇ ਦੇਖੋ, ਉਸ ਤੋਂ ਬਾਅਦ ਸੋਚੋ ਕਿ ਬਿਜ਼ਨਸ ਤੁਸੀਂ ਕਰ ਸਕਦੇ ਆ ਕਿ ਨਹੀਂ, ਕਿਉਂਕਿ ਜਿੰਨੇ ਜ਼ਿਆਦਾ ਆਉਂਦੇ ਆ, ਨੱਬੇ ਪਰਸੈਂਟ ਤਾਂ ਲੋਕ ਜਦੋਂ ਦੇਖ ਲੈਂਦੇ ਆ ਨਾ ਤਾਂ ਉਹ ਫਟਾਫਟ ਜੁਆਇਨ ਕਰ ਲੈਂਦੇ ਆ, ਕਿਉਂਕਿ ਇੰਨਾ ਕੁਛ ਘਰ ਬੈਠੇ ਹੀ ਸਾਨੂੰ ਇੱਕ ਫ੍ਰੀ ਤੌਰ ਤੇ ਪ੍ਰੋਵਾਈਡ ਕੀਤਾ ਜਾਂਦਾ ਵਾ। ਤੇ ਇਹ ਅੱਗੇ ਸਾਡੇ ਤੇ ਹੁੰਦੇ ਆ ਕਿ ਅਸੀਂ ਆਪਣੇ ਐਫਰਟ ਕਿੰਨਾ ਕਿੱਦਾਂ ਪਾ ਰਹੇ ਆ। ਸੋ ਪਾਉਂਦੇ ਵੀ ਆ, ਰਿਜ਼ਲਟ ਆਉਂਦੇ ਵੀ ਜ਼ਰੂਰ ਆ। ਸੋ ਜਿੱਦਾਂ ਕਿ ਮੇਰੇ ਫੋਰ ਐਗਜ਼ਾਮਪਲ ਮੇਰੇ ਕੋਚ ਸਾਹਿਬ ਬੈਠੇ ਹੋਏ ਨੇ, ਸੋ ਇਹਨਾਂ ਨੂੰ ਮਿਲੇ ਆ ਤਾਂ ਤੁਹਾਨੂੰ ਵੀ ਜ਼ਰੂਰ। ਸੋ ਲੋੜ ਹੈ ਇੱਕ ਸਟੈਪ ਲੈਣ ਦੀ। ਸੋ ਬਹੁਤਾ ਟਾਈਮ ਨਾ ਲੈਂਦੇ ਹੋਏ ਹੁਣ ਇਜਾਜ਼ਤ ਚਾਹੁੰਦੇ ਆ। Thank you Rishpal Kaur ji. ਸੋ ਬਾਕੀ ਮੇਰੇ ਫਰੈਂਡਸ ਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।